ਪਣੀ ਉਹ ਨਹੀਂ ਲੈ ਕਿਸ ਵਕਤ ਪਿਆਉਣੇ ਲੈ ਆ। ਕਿ ਲੈ ਕੇ ਗਿਆ ਤੂੰ 7 ਵਜੇ ਨੂੰ ਠੀਕ ਹੈ। ਇੱਕ ਮਿੰਟ 8:30 8:30 ਦੱਸਣ ਕਿ ਇਹ ਪਾਸੇ ਬੰਦਾ ਹੋਇਆ ਕਿ ਨਹੀਂ ਅੱਜ ਸਾਰੀ ਜੜੀ। ਅਸੀਂ ਦੱਸਾਂਗੇ ਨਾ। ਅਸੀਂ ਬਖਾ ਨਾ ਕਰੀ ਜਾਂ ਨੈਟ ਤੇ ਜਾਉਂਗੀ ਇੱਥੇ ਓਹ ਠਾਣੇ ਨੇ। ਮੌਕਾ ਵਾਰਦਾ ਤੇ ਫੜਾਗਾ ਹਜੇ ਵੀ ਨਹੀਂ ਪੈਰਾਂ ਦੇ ਪਾਣੀ ਪਾਣ ਦਿੰਦਾ। ਯਾਰ ਨਾ ਮੈਂ ਲਗਾਇਆ ਗਲਤੀ ਹੁਣ ਅਸੀਂ ਕਰ ਗਿਆ ਅਸੀਂ 2-3 ਰਿਸੰਘਾਇਆ ਪਹਿਲਾਂ ਠੀਕ ਹੈ ਨਾ। ਅਸਾਂ ਦਿੱਤੇ ਵੀਰ ਜੀ ਨੂੰ ਗੱਲ ਤਰੀ ਇਹਨੇ ਜਾਵਣ ਲੇ ਤੈਨੂੰ ਕੋਈ ਕੋਹ ਨੇ ਕਹਿੰਦਾ ਬਾ ਤੇਰੇ ਨਾਲ ਜਿਹੜਾ ਕੋ ਹੋਇਆ ਤੂੰ ਉਹੀ ਕਹਿਣਾ ਜਿਹੜਾ ਤੇਰੇ ਨਾਲ ਕੋਸ ਹੋਇਆ ਨਾ ਤੂੰ ਉਹੀ ਕਹ ਦੇ ਬਾ ਤੈਨੂੰ ਕੋਈ ਬੁਲਾਉਂਦਾ ਨਹੀਂ ਤੈਨੂੰ ਨਾ ਕੋਈ ਹੱਥ ਲਾਵੇ ਨਾ ਕੋਈ ਤੈਨੂੰ ਥਾਣੇ 'ਚ ਬੁਲਾਵੇ ਕੋਈ ਨਹੀਂ ਕਹਿੰਦਾ ਤੈਨੂੰ ਕੋਹ ਠੀਕ ਹੈ ਨਾ ਇਹ ਲੈ ਕੇ ਆਇਆ ਤੈਨੂੰ ਮੇਰੀ ਗੱਲ ਤਾਂ ਸੁਣੋ ਅਸੀਂ ਤਾਂ ਬਸ ਚੱਲ ਅੰਦਰ ਹੀ ਪੜੇਗੇ ਮਾੜੇ ਪਾਸਾ ਹਾਂ ਮੈਂ ਕਿਹਾ ਮੈਂ ਇਸ ਆਖੀ ਮਸਿਹੀ ਮੈਂ ਬਸ ਅੱਛਾ ਇਹਨਾਂ ਨੇ ਆਪਣੇ ਪੰਗਰਾ ਤੋਂ ਸਰਪੀ ਲੱਕੇ ਗਲਤਤਾ ਮੁਕਾਪੀ ਹਾਂ ਹਾਂ ਕੋਈ ਨਹੀਂ ਬੱਸ ਉਮਰ ਕਿੰਨੀ ਆ ਤੇਰੀ ਮੇਰੀ 17 ਸਾਲਾਂ ਦੀ ਆ 17 ਸਾਲਾਂ ਦੀ ਮੈਂ ਕਰਦੀ ਸੀ ਪੀਲੀ ਉਹਨਾਂ ਨੂੰ ਫੋਨ ਲਾਦਾ ਯਾਰ ਤੂੰ ਗਲਤ ਕਾਲ ਨਹੀਂ ਕਰਦੇ ਉਹ ਬਾਂਥੀ ਨੂੰ ਲਾ ਦੂੰ ਯਾਰ ਜ਼ਰੂਰ ਸੀਗੀ ਠੀਕ ਐ ਨਾ ਪਰੇ ਮੈਂ ਕੋਈ ਹੋ ਜਾ ਸਕਦਾ ਦਦਾ ਮੇਰੀ ਮੈਂ ਵੀ ਐਮਐਨਸੀਰੀ ਗੁਰੂ ਆਪੀ ਨੂੰ ਲਾਓ ਹਾਂ ਯਾਰੋ ਉਹ ਬਾਹਰ ਆ ਰਿਹਾ ਇਹਨਾਂ ਦਾ ਹੁੰਦਾ ਨਹੀਂ ਹੋਰ ਆਪਾਂ ਇੱਥੇ ਕੀ ਲੈਣ ਦੇ ਹੋਰ ਆਪਾਂ ਕਿਹਦਾ ਲੈਣ ਨਹੀਂ ਇੱਕ ਗੋਲ ਆਇਆ ਨਹੀਂ ਹੋਰ ਇਹ ਗੋਲ ਨਹੀਂ ਸੀ ਖਾਣੇ ਦੇ ਕਿਲਵਾਏ ਹਾਂ ਟੈਕੀ ਬੰਦਾ ਕਿਹੜਾ ਗੱਲ ਭੁੱਲ ਖਾਰੀ ਗਾਵਣੀ ਵੇ ਜਾ ਹੁਣ ਕੌਣ ਟੈਕਾ ਜਾ ਨਹੀਂ ਹੁਣ ਪੁੱਛ ਲੈ ਹਾਲ ਉਹਦਾ ਕੀ ਹੋਇਆ ਚੋਨੇ ਸੀ ਸਭ ਤੋਂ ਪਹਿਲਾਂ ਓਏ ਇਹਨਾਂ ਬੰਦਾ ਦਾ ਪੁੱਛੋ ਯਾਰ ਦੂਜਾ ਹੁਣ ਪਾਚਾ ਸੰਤ ਟੁੱਟ ਗਈ ਇੱਥੇ ਉਹਦਾ ਅੰਦਰ ਆ ਗਏ ਹਾਂ ਆ ਚਾਬੀ ਦੇ ਆ ਗਏ ਯਾਰ ਅੰਦਰ ਕੀ ਜਿੰਨਾਂ ਦੇ ਵਿੱਚ ਹੈ ਜਿੰਨਾਂ ਦੇ ਵਿੱਚ ਕਿਥੇ ਉਹ ਦੂਜਾ ਬੰਦਾ ਲੱਭੋ ਅੰਦਰੋਂ ਆ ਜਾ ਹੈਗਾ ਲੈ ਕੇ ਆ ਲਾ ਤੈਨੂੰ ਆ ਜਾ ਕਿੱਥੇ ਹੈ ਹਾਂ ਸੂਰ ਕੋਈ ਨਹੀਂ ਜਿਹਦਾ ਫਿਰ ਕਹਤਾ ਜਨਾਨੀ ਤਰੀ ਵੀ ਦੇ ਆ ਹੂੰ ਕਹਿੰਦਾ ਬਈ ਮਾਹੀਆਂ ਸਿੱਖਣਾ ਮੈਂ ਮੁੰਡਾ ਓਏ ਜਾਣ ਦੇ ਗਰੀਬ ਨੂੰ ਮਾਜਾਂ ਵਾਂ ਫੜਨਾ ਹਾਂ ਆਪਾਂ ਕਰ ਪਿਆ ਮਾਜਾਂ ਵਾਂ ਫੜਨਾ ਨਹੀਂ ਆਉਂਦਾ ਇਹ ਫੜਨਾ ਨਹੀਂ ਦੋ ਬੰਦੇ ਦਿਲਾਉਣ ਲਗਾ ਕੋੜੇ ਜਿਹੇ ਉਹ ਕੋਲੇ ਖੜ ਕੇ ਬਣਾ ਕੌਣ ਲਗਾਇਆ ਉਲਟਾ ਪੈਂਟ ਲਾ ਮੈਨੂੰ ਹੋਰ ਦੋ ਪੁਈਆ ਲੈ ਕੇ ਦੇ ਮੇਰਾ ਮੈਂ ਕਰ ਰਿਹਾ ਤਾਂ ਵੀ ਨਹੀਂ ਤਾਂ ਵੀ ਮੈਨੂੰ ਮਾਰਨਗੇ ਕਿ ਤੂੰ ਲੈ ਵਿੱਚ ਬੈਹ ਜੀ ਚਾਹ ਪੈ ਜੀ ਕਹਿੰਦਾ ਆਹੋ ਜਦੋਂ ਆਈ ਗੱਡੀ ਤਾਂ ਲੰਮੀ ਪੈ ਗਈ ਮੈਂ ਉਹਦੇ ਵੇਲੇ ਮੈਂ ਜਨਾਨੀ ਲੈ ਕੇ ਆਇਆ ਮੈਂ ਉਹਦੇ ਚੱਕਾ ਦਾ ਮਜਾ ਇਹ ਨਫਾਈ ਦੇ ਆਏ ਰੋਣਾ ਸੀਗਾ ਅੰਤਰਾ ਜਿੰਦਾ ਲਾਇਆ ਮਾ ਇਨਾ ਟੱਕਰੇ ਬਾਹਰ ਹੀ ਗੋਲਿਆ ਜਿੰਦੀ ਗੋਨਾ ਅਦੁਲਾਹ ਦੇ ਫੋਟੋ ਤੈਨੂੰ ਕਹਦਾ ਡਾਰਾ ਜੁੜੀ ਦਿਖਾ ਦੇ ਉਹ ਬਾਤ ਕਰੇ ਰਹਾ ਲੈ ਬੁੱਢਾ ਕੀ ਆ ਕੋਸੰਦਾ ਆ ਗੁਰੂ ਆਈ ਪੱਤ ਕਰਦੀ ਵੀਡੀਓ ਬਣਾਈ ਜੰਨਾ ਸੁਖਿਆ ਰਹਾ ਹਾ ਜੀ ਓਏ ਆਹ ਇਹ ਤਾਂ ਆ ਬਰੇਗਾ ਇਹ ਤਾਂ ਡੈਕਟਰ ਇਹ ਬੰਦਾ ਦਲਾਲੀ ਕਰਦਾ ਵਿਚਾਲੇ ਤੇ ਪੈਸੇ ਲੈਣਾ 1500 ਲੈਂਦਾ ਇਹਨੂੰ ਤਾਂ ਖੜਾ ਹੀ ਰਹਿਣ ਤੋਂ ਤਿੰਨ ਚਾਰ ਇਹ ਬਾਈ ਕਹਿੰਦਾ ਅੱਛਾ ਹਾਂਜੀ ਤੇ ਬਾਕੀ ਇਹ ਕਿਹਦੇ ਸੀ ਇਹ ਵੀ ਕੋਲ ਲੈ ਕੇ ਜਾਣਾ ਵਾ ਤੇ ਇਹਨਾਂ ਨੇ ਤਾਂ ਨਹੀਂ ਇੱਥੇ ਲੈ ਕੇ ਵਾ ਇੱਥੇ ਲਿਆ ਕੇ ਨਾ ਹੋਰ ਕਿਉਂ ਨਾ ਤੇ ਇਹ ਜਿਹੜਾ ਬੰਨਿਆ ਪਿਆ ਇਹ ਤਾਂ ਮੋਂਦੇ ਨਾਲ ਮੈਂ ਲੈਣਾ ਹਾਂਜੀ ਇਹਨਾਂ ਨੇ ਇੱਕ ਵਾਰ ਕੌਣ ਤੂੰ ਕੱਲੀ ਹੈ ਨਹੀਂ ਜੀ ਆਹ ਮੁੰਡਾ ਨਾਲ ਫੜਿਆ ਜੀ ਆਹ ਆਹ ਨਾ ਬਈ 1500 ਰੁਪਏ ਲੈਵਾ ਬਈ 1500 ਰੁਪਏ ਕਮਰੇ ਦਾ ਇੱਕ ਮਿੰਟ ਗੱਲ ਕਰਾਂ ਤੇਰਾ ਜੀ ਹਾਂ ਬੜਾ ਭਾਈ ਦਾ ਇਹ ਵੀ ਚਾਬੀ ਕਿੱਥੇ ਲਈ ਤੁਸੀਂ ਆ ਵੇ 15 ਇਹ ਪੈਸੇ ਲੈਂਦਾ ਇਹ ਪੈਸੇ ਜਿਹੜੇ ਕੰਮ ਕਰਾਏ 1500 ਰੁਪਿਆ ਲਿਆ ਆ ਪਾ ਜੀ ਮੇਨ ਮੁੱਦਾ ਇਹ ਬੰਦਾ ਮੇਨ ਮੁੱਦਾ ਇਹਨਾਂ ਨੇ ਕਿਹਾ ਪੈਸੇ ਦਿੱਤਾ ਆ ਇਹ ਕਹਿੰਦਾ ਕੋਈ ਡੱਕਾ ਨਹੀਂ 1500 ਰੁਪਿਆ ਦੇਉ ਤੇ ਆ ਜਾਓ ਚਲੋ ਚਲੋ ਥਾਣੇ ਚੱਲੋ ਪਹਿਲਾਂ ਚਲੋ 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 ਦੋ ਬਾਈ ਜੀ ਬਹੁਤ ਮਾਰੀ ਜਾਣਾ ਸਾਰੇ ਕਰ ਬਾਈ ਜੀ ਥਾਰੇ ਕੋਈ ਨਾ ਕਾਰਵਾਈ ਹੋਣੀ ਚਾਹੀਦੀ ਆ ਇਹ ਬਹੁਤ ਸਰਪੰਚ ਜੀ ਫਸੇ ਪੈ ਪੈ ਨਾ ਬਿਨਾਂ ਬਿਨਾਂ ਰੱਖ ਜੇ ਰੱਖ ਜੇ ਰਾਜਾ ਬਣਨਾ ਬਾਈ ਕਿਦੋਂ ਬਣਿਆ ਨਹੀਂ ਜਾਣ ਦੇਣਾ ਨਾ ਨਾ ਇਹ ਕੰਮ ਨਹੀਂ ਬਾਈ ਨਾ ਕੀ ਨਾ ਚੜ ਖੜਾ ਰਹਿੰਦੇ ਜਿੱਥੇ ਨਾ ਫੈਟ ਨਹੀਂ ਆਉਂਦਾ ਨਾ ਨਾ ਇਥੋਂ ਨਹੀਂ ਲੰਡਣਾ ਨਹੀਂ ਕੀ ਆ ਮੈਂ ਦੇ ਦੇ ਬੰਦੇ ਹੋ ਜਾਂਦੇ ਤੇ ਮੈਂ ਨਾ ਰਹਿੰਦਾ ਇਹਦੇ ਨਾਲ ਦਾ ਬੰਦਾ ਹੁੰਦਾ ਜਗ ਨੂੰ ਛੱਡ ਦਿੰਦੇ ਮੈਂ ਮੈਂ ਤੇ ਫੋਟੋ ਪਾਉਂ ਯਾਰ ਮੈਂ ਕਹਿੰਦਾ ਫੋਟੋ ਜਾਂ ਮੈਡ ਤੇ ਪਾ ਯਾਰ ਚੜਾ ਵੀਡੀਓ ਫੋਟੋ ਮੈਂ ਨਾ ਤੇ ਪਾਇ ਨਾ ਯਾਰ ਚੜਾ ਚੜਾ ਯਾਰ ਪਾਉਂਗਾ ਤੇ ਉਹਨੂੰ ਅੱਗੇ ਉੱਤੇ ਕਿਹਾ ਮੈਂ ਧੰਨਵਾਦ ਤੁਮੂ ਚਾਹਤਾ ਕਿ ਐਸੇ ਚ ਆਉਂਦਾ ਜਵੇਂ ਕੋਈ ਬਾਈ ਆਉਣੇ ਪਤਾ ਹੀ ਨਹੀਂ ਲੱਗਦਾ ਯਾਰ ਬੜਦਾ ਨਾ ਐਕਟ ਕਰ ਤੁਸੀਂ ਆਉਣੇ ਤੁਹਾਨੂੰ ਪਤਾ ਨਹੀਂ ਲੱਗਦਾ ਜਦੋਂ ਇਹ ਲੰਡੂ ਆਉਂਦਾ ਸਾਨੂੰ ਦੂਰੋਂ ਲਾਮਾ ਹੁੰਦਾ ਆ ਆ ਲਾਂ ਦੇ ਆਪੇ ਜਿੰਨਾਂ ਮੈਨਾਂ ਕੋਈ ਕਹੀ ਦੇ ਕੇ ਤੁਹਾਡੇ ਕੋਲ ਜਾਈਦਾ ਬਾਹਰ ਹੀ ਜਾਈਦਾ ਬਾਹਰ ਵੀ ਜਾ ਯਾਰ ਤੂੰ ਚੋਰ ਨਹੀਂ ਸਾਨੂੰ ਕੀ ਡੱਕਾ ਇਹ ਮਾਰਨਾ ਆ ਕੇ ਮਾਰੋ ਜੰਬੇ ਲਾ ਦਿੰਦਾ ਸਾਨੂੰ ਫੁੱਟੋ ਫੁਪੜਾ ਹੀ ਫੰਦਾ ਸਾਰਿਆਂ ਨੂੰ ਇਹ ਮੁੰਡਾ ਘੋਰਾ ਨਾ ਫੇਰੇ ਲਈ ਜਾਈ ਖਣਮੜਾ 1500 ਰੁਪਏ ਲੈਂਦਾ 1500 ਰੁਪਏ ਲੈਂਦਾ ਖਣਮੜਾ ਇੱਕ ਹੋਰ ਅਮਰ ਪਾਣੇ ਗੱਲ ਕਰੀਏ ਪਾਣੇ 15 ਦਿਨ ਪਹਿਲਾਂ ਪਾਣੇ ਗੱਲ ਕਰੀਏ ਇਹ ਹੈਗਾ ਮਾਲਕ ਆਣਾ ਥੋੜੀ ਜਿਹੀ ਆਪਣੇ ਪੈਂਟ ਦੇ ਉਲਟਾ ਰੱਖਵਾਈਆ ਕਰਾਉਂਦੇ ਮਾਲਕ ਰੱਖਵਾਈਆ ਕਰਾਉਂਦੇ ਲੋਕਾਂ ਦਾ ਵੀ ਰੱਖਵਾਈ ਕਰਾਉਣਾ ਹੈ ਥੋੜੀ ਆਪਣੇ ਪੈਂਟ ਦੇ ਲੈ ਜਾਉਂਦਾ ਹੀ ਆ ਕਿੰਨਾ ਦੀ ਕੁੜੀ ਆ ਇਹ